ਚੱਲਾਂਗੇ ਨਹੀਂ, ਰੋਡ ਕ੍ਰਾਸ ਕਰਨੀ ਪਊਗੀ।
ਕਿ ਜਿਹੜਾ ਕਿ ਆਮ ਆਦਮੀ ਪਾਰਟੀ ਕੈਂਡਲ ਮਾਰਚ ਜਿਹੜਾ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ।
ਆਈਪੀਐਸ ਪੂਰਨ ਕੁਮਾਰ ਦੀ ਮੌਤ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਹਾਏ ਹਾਏ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਇੱਥੇ ਇਕੱਤਰ ਹੋਏ ਆ ਜਿਹੜੇ ਹਰਿਆਣੇ ਦੇ ਵਿੱਚ IPS officer, ਜਿਹੜੇ ਕਿ ਸੀਨੀਅਰ IPS officer ਸੀ, ADGP ਦੇ ਰੈਂਕ ਦੇ ਉੱਤੇ ਸੀ, ਉਹਨਾਂ ਦੀ ਵਾਈਫ ਸੀਨੀਅਰ IAS officer ਹੈ ਔਰ ਕਿਉਂਕਿ ਉਹ ਐਸਸੀ ਭਾਈਚਾਰੇ ਦੇ ਵਿੱਚੋਂ ਸੀ, ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਇੰਨਾ ਕੁ ਪਰੇਸ਼ਾਨ ਕੀਤਾ ਗਿਆ ਕਿ ਇਹੋ ਜਿਹਾ ਇੱਕ ਕਾਬਲ ਆਫੀਸਰ ਪਿਛਲੇ ਦਿਨੀਂ ਆਤਮ ਹੱਤਿਆ ਕਰ ਗਿਆ।
ਯਾਰ, ਲੋਗੋ ਨੂੰ ਸਿੱਧਾ ਰੱਖੋ। ਸਿੱਧਾ ਫੜ ਯਾਰ ਮਨੀ।
ਔਰ ਆਤਮ ਹੱਤਿਆ ਕਰਨ ਤੋਂ ਪਹਿਲਾਂ ਉਹਨਾਂ ਨੇ ਸਾਰੇ ਦੇ ਸਾਰੇ ਉਹਨਾਂ ਪੁਲਿਸ ਆਫੀਸਰਸ ਦੇ ਨਾਮ ਲਿਖੇ ਚਿੱਠੀ ਦੇ ਵਿੱਚ, ਜਿਨ੍ਹਾਂ ਨੇ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨੀਆਂ ਦਿੱਤੀਆਂ। ਅੱਜ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਅਜੇ ਤੱਕ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ, ਉਹਦਾ ਨਾ ਤਾਂ ਪੋਸਟਮਾਰਟਮ ਹੋ ਸਕਿਆ। ਕੱਲ੍ਹ ਧੱਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਹਰਿਆਣੇ ਦੇ ਪ੍ਰਸ਼ਾਸਨ ਨੇ, ਪਰ ਉਹਨਾਂ ਦੀ ਪਤਨੀ ਨੇ ਉਹਦਾ ਵਿਰੋਧ ਕੀਤਾ। ਦੁਬਾਰਾ ਫੇਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਸੀ ਉਹ ਹਸਪੀਟਲ ਦੇ ਵਿੱਚੋਂ ਲੈ ਆਂਦੀ। ਇੱਕ ਪਾਸੇ ਕੁਝ ਦਿਨ ਪਹਿਲਾਂ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ, ਉਹ ਵੀ ਐਸਸੀ ਭਾਈਚਾਰੇ ਦੇ ਵਿੱਚੋਂ ਨੇ, ਉਹਨਾਂ ਦੇ ਉੱਤੇ ਜੁੱਤੀ ਸੁੱਟਣ ਵਰਗੀ ਘਿਨਾਉਣੀ ਘਟਨਾ ਜਿਹੜੀ ਸਾਡੇ ਸਾਹਮਣੇ ਆਈ। ਉਸ ਤੋਂ ਬਾਅਦ ਇਹ ਏਡੀ ਵੱਡੀ ਘਟਨਾ ਹੈ ਜਿਹਦੇ ਵਿੱਚ ਇੱਕ IPS officer, senior IPS officer ਆਤਮ ਹੱਤਿਆ ਕਰ ਲੈਂਦਾ ਹੈ। ਉਹਦੇ ਕਿਹੋ ਜਿਹੇ ਹਾਲਾਤ ਜਿਹੜੇ ਉਹ ਬਣਾ ਦਿੱਤੇ ਗਏ ਹੋਣਗੇ, ਜਿਹਦੇ ਕਰਕੇ ਉਹਨੂੰ ਇਹ ਆਤਮ ਹੱਤਿਆ ਕਰਨੀ ਪਈ। ਅਸੀਂ ਇਹ ਮੰਗ ਕਰ ਰਹੇ ਹਾਂ ਅੱਜ ਕੈਂਡਲ ਲਾਈਟ ਦੇ ਰੂਪ ਦੇ ਵਿੱਚ ਕੈਂਡਲ ਜਿਹੜੀਆਂ ਜਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਜਿੱਥੇ ਦੇ ਰਹੇ ਹਾਂ, ਉੱਥੇ ਅਸੀਂ ਸਿਸਟਮ ਦੇ ਉੱਤੇ ਇੱਕ ਸਵਾਲ ਜਿਹੜੇ ਉਹ ਖੜ੍ਹੇ ਕਰ ਰਹੇ ਹਾਂ ਕਿ ਜਦੋਂ ਦਬੇ ਕੁਚਲੇ ਸਮਾਜ ਦੇ ਵਿੱਚੋਂ ਕੋਈ ਆਪਣੀ ਲਿਆਕਤ ਦੇ ਨਾਲ ਇਹਨਾਂ ਉੱਚ ਅਹੁਦਿਆਂ ਤੱਕ ਪਹੁੰਚਦਾ ਹੈ ਤੇ ਕੁਝ ਲੋਕਾਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ।
ਜਿਹਦੇ ਕਰਕੇ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨੀ ਦਿੱਤੀ ਜਾਂਦੀ ਹੈ। ਅਸੀਂ ਕੋਈ 17ਵੀਂ ਸੈਂਚੁਰੀ ਦੇ ਵਿੱਚ ਗੱਲ ਨਹੀਂ ਕਰ ਰਹੇ, ਅਸੀਂ 21ਵੀਂ ਸਦੀ ਦੇ ਵਿੱਚ ਅੱਜ ਗੱਲ ਕਰ ਰਹੇ ਹਾਂ। 2025 ਦੇ ਵਿੱਚ ਜੇ ਇਹੋ ਜਿਹੀ ਘਟਨਾ ਬਾਰ-ਬਾਰ ਮੁਲਕ ਦੇ ਵਿੱਚ ਵਾਪਰ ਰਹੀ ਹੈ, ਤਾਂ ਸੁਸਾਇਟੀ ਨੂੰ, ਸਾਰੇ ਜਿੰਨੇ ਸਮੂਹ ਨੇ ਸੁਸਾਇਟੀ ਦੇ, ਉਹਨਾਂ ਨੂੰ ਇਕੱਤਰ ਹੋ ਕੇ ਸੋਚਣਾ ਪਊਗਾ ਕਿ ਕਮੀ ਕਿਸ ਜਗ੍ਹਾ ਦੇ ਉੱਤੇ ਹੈ। ਕੀ ਸਾਡੀ ਮਾਨਸਿਕ ਸਥਿਤੀ ਅਜੇ ਇੱਥੋਂ ਤੱਕ ਨਹੀਂ ਪਹੁੰਚ ਸਕੀ ਕਿ ਅਸੀਂ ਬਰਾਬਰਤਾ ਦੀ ਜਿਹੜੀ ਆ ਉਹ ਗੱਲ ਕਰੀਏ? ਕੀ ਬਰਾਬਰਤਾ ਜਿਹੜੀ ਆ ਉਹ ਸਿਰਫ ਭਾਸ਼ਣਾਂ ਤੱਕ ਸੀਮਤ ਰਹਿ ਗਈ ਹੈ? ਅਸੀਂ ਕੁਝ ਉਹਨਾਂ ਲੋਕਾਂ ਨੂੰ ਵੋਟ ਬੈਂਕ ਸਮਝ ਲਿਆ, ਜਿਹੜੇ ਲੋਕ ਅੱਜ ਸਮਾਜ ਦੇ ਵਿੱਚ ਸਾਡੇ ਬਰਾਬਰ ਦੇ ਹਿੱਸੇਦਾਰ ਨੇ, ਸਾਡੇ ਵਾਂਗੂ ਪੜ੍ਹੇ ਲਿਖੇ ਨੇ। ਅਸੀਂ ਸਾਰੇ ਇਕਜੁੱਟਤਾ ਦੇ ਨਾਲ ਅੱਜ ਇਹ ਸੁਨੇਹਾ ਜਿਹੜਾ ਉਹ ਦੇਣਾ ਚਾਹੁੰਦੇ ਆ ਕਿ ਸਮਾਜ ਦੇ ਵਿੱਚ ਪਾਈਆਂ ਜਾਣ ਵਾਲੀਆਂ ਵੰਡੀਆਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ। ਅਜੇ ਕੋਈ ਸ਼ੱਕ ਰਹਿ ਹੀ ਨਹੀਂ ਗਿਆ। ADGP level ਦਾ ਵਿਅਕਤੀ ਜਿਹੜਾ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਹੋ ਕੇ ਉਹਨੇ ਆਤਮ ਹੱਤਿਆ ਕਰ ਲਈ ਹੈ। ਡੀਜੀਪੀ ਦਾ ਨਾਮ ਹੈ ਉਹਦੇ ਵਿੱਚ ਸਿੱਧਮ ਸਿੱਧਾ। ਅਜੇ ਤੱਕ ਡੀਜੀਪੀ ਨੂੰ ਉਹਦੇ ਅਹੁਦੇ ਤੋਂ ਨਾ ਫਾਰਗ ਕੀਤਾ ਗਿਆ। ਕਦੀ ਕਹਿੰਦੇ ਉਹਨੂੰ ਛੁੱਟੀ ਤੇ ਭੇਜ ਦੇਣਾ, ਕਦੇ ਕੁਝ ਕਹਿੰਦੇ ਆ, ਕਦੇ ਕੁਝ ਕਹਿੰਦੇ ਆ। ਅਜੇ ਤੱਕ ਇਸ ਮਸਲੇ ਦੇ ਉੱਤੇ ਤੁਸੀਂ ਸੋਚ ਕੇ ਦੇਖੋ, ਜਿਹਦੀ ਪਤਨੀ ਆਈਏਐਸ ਆਫੀਸਰ ਔਰ ਉਹਦੇ ਬੱਚੇ ਜਿਹੜੇ ਉਹ ਕਿਸ ਮਾਨਸਿਕ ਸਥਿਤੀ ਦੇ ਵਿੱਚੋਂ ਲੰਘ ਰਹੇ ਹੋਣਗੇ ਕਿ ਉਹਨਾਂ ਦੇ ਘਰ ਦੇ ਮੇਨ ਜੀ ਜਿਹੜਾ ਉਹਦੀ ਮ੍ਰਿਤਕ ਦੇਹ ਹਸਪੀਟਲ ਦੇ ਵਿੱਚ ਪਿਛਲੇ 5 ਦਿਨ ਤੋਂ ਪਈ ਹੈ।
ਅੱਜ ਤੋਂ 5 ਦਿਨ ਪਹਿਲਾਂ 7 ਤਰੀਕ ਨੂੰ ਇੱਕ ਬਹੁਤ ਵੱਡੀ ਘਟਨਾ ਹਰਿਆਣਾ ਦੇ ਵਿੱਚ ਹੁੰਦੀ ਆ। ਚੰਡੀਗੜ੍ਹ ਦੀ ਕੋਠੀ ਦੇ ਵਿੱਚ ਇੱਕ ADGP rank ਦੇ ਬੰਦੇ, ਜਿਹੜੇ ਕਿ ਉਹ ਬਹੁਤ ਵੱਡੇ ਉੱਚ ਅਹੁਦੇ ਵਾਲੇ ਆਫੀਸਰ ਸੀ, ਜਿਨ੍ਹਾਂ ਨੇ ਕਿ ਸੁਸਾਈਡ ਕੀਤਾ। ਸੋ ਉਸ ਗੱਲ ਨੂੰ ਦੇਖਦੇ ਹੋਏ ਇੱਕ ਅੱਜ ਇੱਥੇ ਇੱਕ ਕੈਂਡਲ ਮਾਰਚ, ਇੱਕ ਸ਼ਾਂਤਮਈ ਪ੍ਰੋਟੈਸਟ ਅਸੀਂ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਕਰ ਰਹੀ ਆ, ਜਿਹਨੂੰ ਆਪਣੇ ਪੰਨੂ ਸਾਹਿਬ ਨੇ ਰਿਪਰੈਜ਼ੈਂਟ ਕਰ ਰਹੇ ਆ ਔਰ ਸਾਡੀ ਪਾਰਟੀ ਸਾਰੀ ਇਹਨੂੰ ਦੇਖ ਰਹੀ ਆ। ਸੋ ਦੇਖਣ ਵਾਲੀ ਗੱਲ ਇਹ ਆ ਵੀ ਬੀਜੇਪੀ ਦੀ ਧੱਕਾਸ਼ਾਹੀ ਜਿਹੜੀ ਆ ਉਹ ਬਹੁਤ ਡੇ ਬਾਏ ਡੇ ਵੱਧ ਰਹੀ ਆ ਔਰ ਬੀਜੇਪੀ ਨੇ ਇਸ ਤਰ੍ਹਾਂ ਹਿਊਮਿਲੇਟ ਕੀਤਾ ਇੱਕ ਐਡੇ ਵੱਡੇ ਉੱਚ ਅਹੁਦੇ ਵਾਲੇ ਅਫਸਰ ਨੂੰ, ਜਿਹਨੇ ਕਿ ਆਤਮ ਹੱਤਿਆ ਕਰਨ ਵਾਸਤੇ ਆਪਣੀ ਮਜਬੂਰ ਹੋਇਆ। ਸੋ ਬਹੁਤ ਵੱਡੀ ਮਿਸਾਲ ਆ, ਇੱਕ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਨੂੰ ਬਾਰ-ਬਾਰ ਹਿਊਮਿਲੇਟ ਕਰਦੇ ਰਹੇ ਔਰ ਜਿਸ ਕਰਕੇ ਉਹਨਾਂ ਨੇ ਇਹ ਸਟੈਪ ਚੁੱਕਿਆ। ਸੋ ਬਹੁਤ ਹੀ ਮੰਦਭਾਗੀ ਘਟਨਾ ਸੀਗੀ। ਇਸ ਤਰ੍ਹਾਂ ਹੀ ਉਹਨਾਂ ਨੇ ਪਹਿਲੇ ਗ੍ਰਹਿ ਵਿਭਾਗ ਦੇ ਜਿਹੜੇ ਅਨਿਲ ਵਿਜ ਮੰਤਰੀ ਸੀ, ਉਹਨਾਂ ਦੇ ਵੀ ਇਲਜ਼ਾਮ ਵਿੱਚ ਆਏ ਨੇ ਸਾਹਮਣੇ, ਜਿਹਦੇ ਵਿੱਚ ਕਿ ਕਿਹਾ ਗਿਆ ਵੀ ਪਹਿਲੇ ਜਿਹੜੇ ਗ੍ਰਹਿ ਵਿਭਾਗ ਦੇ ਮੰਤਰੀ ਸੀ, ਉਹ ਵੀ ਉਹਨਾਂ ਨੂੰ ਹਿਊਮਿਲੇਟ ਕਰਦੇ ਰਹੇ ਆ। ਸੋ ਇਹ ਬੀਜੇਪੀ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਆ ਔਰ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ। ਜੇ ਇਹੋ ਜਿਹੇ ਵੱਡੇ ਅਫਸਰਾਂ ਦੇ ਨਾਲ ਇਸ ਤਰ੍ਹਾਂ ਹੋ ਸਕਦਾ ਤੇ ਆਮ ਇਨਸਾਨ ਨਾਲ, ਆਮ ਬੰਦੇ ਨਾਲ ਕਿੰਨੀ ਹਿਊਮਿਲੇਸ਼ਨ ਹੋ ਸਕਦੀ ਆ। ਸੋ ਇਹਦੀ ਜਿੰਦੀ ਜਾਗਦੀ ਸਬੂਤ ਜਿਹੜਾ ਤੁਹਾਡੇ ਸਾਹਮਣੇ ਭਾਰਤੀ ਜਨਤਾ ਪਾਰਟੀ ਵੱਲੋਂ ਹਰਿਆਣੇ 'ਚ ਦੇਖਣ ਨੂੰ ਮਿਲਿਆ।
ਮਾਨਯੋਗ ਹਰਿਆਣੇ ਦੇ ADGP ਸਾਹਿਬ ਦਾ ਜਿਹੜਾ ਸੁਸਾਈਡ ਕੀਤਾ ਉਹਨਾਂ ਨੇ, ਇੱਕ ਭਾਰਤੀ ਜਨਤਾ ਪਾਰਟੀ ਹਰਿਆਣਾ ਦੀ ਸਰਕਾਰ ਤੋਂ ਦੁਖੀ ਹੋ ਕੇ, ਉਹਦੇ ਖਿਲਾਫ ਸਾਡੇ ਮਾਨਯੋਗ ਸਾਡੇ ਬਲਤੇਜ ਸਿੰਘ ਪੰਨੂ ਜੀ ਔਰ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਇੱਥੇ ਅੱਜ ਕੈਂਡਲ ਮਾਰਚ ਕੀਤਾ ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਅਸੀਂ ਮੈਕਸ ਮਾਲ ਤੱਕ। ਅਸੀਂ ਭਾਰਤੀ ਜਨਤਾ ਪਾਰਟੀ ਤੋਂ ਮੰਗ ਕਰਦੇ ਹਾਂ ਕਿ ਉਹਦੇ ਪਰਿਵਾਰ ਨੂੰ ਇਨਸਾਫ ਮਿਲੇ ਔਰ ਮੈਂ ਸਮੁੱਚੇ ਮੀਡੀਆ ਦਾ ਧੰਨਵਾਦ ਕਰਦਾ ਕਿ ਇੱਕ ਛੋਟੇ ਜਿਹੇ ਸੱਦੇ ਤੇ ਆਮ ਆਦਮੀ ਪਾਰਟੀ ਦੇ ਤੇ ਇੱਥੇ ਆ ਕੇ ਸਭ ਦਾ ਜੋ ਸੰਬੋਧਨ ਸੁਣਿਆ। ਮੈਂ ਸੁਸਾਈਡ 'ਚ ਜਿਹੜਾ ਨਾਮ ਆਇਆ ਔਰ ਜਿਹੜੇ ਉੱਥੇ ਦੇ ਡੀਜੀਪੀ ਸਾਹਿਬ ਨੇ ਉਹਨਾਂ ਦਾ ਔਰ ਰੋਹਤਕ ਦੇ ਐਸਪੀ ਸਾਹਿਬ ਨੇ ਉਹਨਾਂ ਦਾ ਨਾਮ ਆਇਆ, ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਤੁਰੰਤ ਕਾਰਵਾਈ ਕਰਕੇ ਗ੍ਰਿਫਤਾਰ ਕੀਤਾ ਜਾਵੇ।
ਵੇਖੋ, ਆਜ਼ਾਦ ਭਾਰਤ ਦੇਸ਼ ਦੇ ਅੰਦਰ ਅੱਜ ਹਾਲਾਤ ਇਹ ਬਣ ਗਏ ਆ ਕਿ ਸਾਨੂੰ ਅਜਿਹੇ ਪ੍ਰੋਟੈਸਟ ਕਰਨੇ ਪੈ ਰਹੇ ਆ ਜਿਹੜੇ ਇਸ ਸੰਵਿਧਾਨ ਦੇ ਉੱਤੇ ਜਿਹੜੇ ਆ ਉਹ ਚਿੰਤਾ ਪ੍ਰਗਟ ਕਰਦੇ ਆ। ਇੱਕ ਅਜਿਹੇ ਆਈਪੀਐਸ ਨੂੰ ਆਪਣੀ ਆਤਮ ਹੱਤਿਆ ਕਰਨੀ ਪੈਂਦੀ ਹੈ। ਇਹਦੇ ਪਿੱਛੇ ਆ ਜਿਹੜੀ ਉੱਪਰਲੀ ਭਾਜਪਾ ਸਰਕਾਰ ਆ, ਅਮਿਤ ਸ਼ਾਹ ਮੋਦੀ ਦੀ ਜ਼ਿੰਮੇਵਾਰੀ ਬਣਦੀ ਹੈ। ਉਹ ਕਿਤੇ ਵੀ ਜ਼ਿੰਮੇਵਾਰੀ ਨਹੀਂ ਲੈਂਦੇ। ਸੀਮਾ ਦੀ ਰੱਖਿਆ ਕਰਨ ਦੀ ਜ਼ਿੰਮੇਵਾਰੀ ਕਿਹਦੀ ਹੈ? ਉਹ ਅਮਿਤ ਸ਼ਾਹ ਮੋਦੀ ਦੀ ਜ਼ਿੰਮੇਵਾਰੀ ਹੈ। ਪਰ ਹਾਲਾਤ ਇਦਾਂ ਦੇ ਬਣਾਤੇ ਆ ਇਹ ਭਾਜਪਾ ਵਾਲਿਆਂ ਨੇ ਸਾਨੂੰ 100 ਸਾਲ ਜਿਹੜੀ ਪਿੱਛੇ ਜਿਹੜੀ ਮਨੂਵਾਦ ਦੀ ਰਾਜਨੀਤੀ ਹੈ, ਜਿਹੜੀ ਉਹ ਸੋਚ ਹੈ, ਉਹਦੇ ਤੇ ਲਿਆ ਕੇ ਖੜਾ ਕਰਤੇ ਆ ਕਿ ਜਦੋਂ ਇਹ ਕਹਿੰਦੇ ਆ ਵੀ 56 ਇੰਚ ਦੀ ਛਾਤੀ ਆ, ਅਸੀਂ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ, ਪਰ ਮੈਂ ਇਹ ਗੱਲ ਕਹਿਣਾ, ਇਹ ਸਾਨੂੰ 100 ਸਾਲ ਪਿੱਛੇ ਲੈ ਕੇ ਜਾਣਾ ਚਾਹੁੰਦੇ ਆ, ਜਿੱਥੇ ਉਹੀ ਦਲਿਤਾਂ ਦੇ ਉੱਤੇ ਉਵੇਂ ਹੀ ਅਤਿਆਚਾਰ ਕੀਤਾ ਜਾਊਗਾ, ਦਲਿਤਾਂ ਨੂੰ ਉਹ ਦਰਜਾ ਦਿੱਤਾ ਹੀ ਨਹੀਂ ਜਾਊਗਾ ਜਿਹੜਾ ਇਸ ਸਮਾਜ ਦੇ ਵਿੱਚ ਦਬਾਉਣ ਵਾਸਤੇ ਸਾਡੇ ਪੁਰਖਿਆਂ ਨੇ, ਸਾਡੇ ਬਾਬਿਆਂ ਨੇ, ਸਾਡੇ ਸ਼ਹੀਦਾਂ ਨੇ, ਸਾਡੇ ਫਕੀਰਾਂ ਨੇ ਇੱਕ ਮਾਹੌਲ ਬਣਾ ਕੇ ਜਿਹੜੀ ਚੀਜ਼ ਪੈਦਾ ਕੀਤੀ ਸੀ, ਉਹ ਦੇਸ਼ ਚੋਂ ਸਾਨੂੰ ਲਿਆ ਕੇ ਕੱਢਿਆ ਸੀ, ਇਹ ਸਾਨੂੰ ਫੇਰ ਉੱਥੇ ਹੀ ਲੈ ਕੇ ਜਾਣਾ ਚਾਹੁੰਦੇ। ਐਦੋਂ ਵੱਡੀ ਹੋਰ ਕਿਵੇਂ ਪਤਾ ਲੱਗਦਾ ਹੈ ਕਿ ਜਦੋਂ ਕੋਈ ਸੁਸਾਈਡ ਨੋਟ ਦਿੰਦਾ ਆ ਤੇ ਉਹਦੇ ਤੇ ਉਹ ਸ਼ਰੇਆਮ ਲਿਖਦਾ ਆ ਕਿ ਇਹਦੇ ਪਿੱਛੇ ਉੱਪਰਲੀ ਸਰਕਾਰ ਦਾ ਮੇਰੇ ਤੇ ਪ੍ਰੈਸ਼ਰ ਹੈ, ਡੀਜੀਪੀ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਹੋਰ ਕਿਸੇ ਅਧਿਕਾਰੀ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਇੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਭਾਜਪਾ ਦਾ ਆ ਚਿਹਰਾ ਆ ਜਿਹੜਾ ਉਹ ਨੰਗਾ ਹੋ ਗਿਆ ਆ ਇਸ ਦੇਸ਼ ਦੇ ਅੰਦਰ। ਹੀ ਨਹੀਂ ਹੈਗਾ ਜੀ, ਮੈਂ ਤਾਂ ਇਹ ਕਹਿ ਰਿਹਾ ਤੁਹਾਨੂੰ, ਇਸ ਦੇਸ਼ ਦੇ ਅੰਦਰ ਜਿਹੜਾ ਇਸ ਮਾਹੌਲ ਬਣਾਇਆ ਗਿਆ, ਫਿਰਕੂ ਪ੍ਰਸਤੀ ਦੀ ਜਿਹੜੀ ਰਾਜਨੀਤੀ ਪਿਛਲੇ 15 ਸਾਲਾਂ ਤੋਂ ਭਾਜਪਾ ਨੇ ਕੀਤੀ, ਇਹ ਉਹਦਾ ਹੀ ਇਲਜ਼ਾਮ ਹੈ।